ਜਲਦੀ ਜਲਦੀ 1K ਕਰਵਾਤੇ। Thank you so much, ਦਿਲੋਂ ਧੰਨਵਾਦ। ਚਲੋ ਕਰੋ ਸਟਾਰਟ। ਜਿਵੇਂ ਆਪਾਂ ਠੰਡਾ ਪਾਣੀ ਪੀ ਲਈ। ਫਿੱਟ ਨੇ। ਕੀ ਕੀ ਰਮਨ, ਕੀ ਕੀ ਵਧੀਆ ਇਹਦੇ ਲਈ?
ਹੇਅਰਸ ਲਈ ਵਧੀਆ।
ਹਾਂਜੀ, Sat sri akal ji sarea nu। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਵਧੀਆ ਠੀਕ ਠਾਕ ਜੀ। ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ, ਆਪਣੇ 1K ਹੋ ਗਿਆ ਹੈ ਨਾ। ਗਰਾਸੀਏ ਮਿਲੇ ਇਟਲੀ ਵਾਲੇ ਭੈਣ ਭਰਾਵਾਂ ਦਾ ਤੇ ਬਾਕੀ ਸਾਰਿਆਂ ਦਾ thank you so much ਹੈ ਨਾ। ਤੁਸੀਂ ਸਾਨੂੰ ਇੰਨੀ ਸਪੋਰਟ ਕੀਤੀ, ਤੁਸੀਂ ਇੰਨਾ ਪਿਆਰ ਕਰਦੇ ਹੋ ਨਾ, ਬਹੁਤ ਵਧੀਆ ਕਮੈਂਟ ਕਰਦੇ ਹੋ, ਗਰਾਸੀਏ ਨਾ। ਰਮਨ ਆਈ ਹੋਈ ਸੀ ਤੇ ਦੀਪੂ ਵੀ ਆਈ ਹੋਈ ਆ। ਦੀਪੂ ਨੂੰ ਕੰਮ ਮਿਲ ਗਿਆ ਸੀਗਾ ਨਾਪੋਲੀ। ਜਿਹੜੇ ਅਮਨ ਦੇ ਨਨਾਣ ਸੀਗੇ, ਮੇਰੇ ਨਾਲ ਮਰਕਾਤ ਗਏ ਸੀ, ਮੈਂ ਵਲੌਗ ਅਪਲੋਡ ਕੀਤਾ ਸੀ ਨਾ, ਉਹਨਾਂ ਨੂੰ ਵੀ ਇਹਨਾਂ ਦੇ ਕੋਲ ਹੀ ਨਾਪੋਲੀ ਕੰਮ ਮਿਲ ਗਿਆ ਸੀਗਾ। ਫਿਰ ਉਹਨਾਂ ਨੇ ਡੋਮੇਨਿਕਾ ਚਲੇ ਜਾਣਾ ਸੰਡੇ ਨੂੰ, ਸਾਡੇ ਨਗਰ ਕੀਰਤਨ ਵੀ ਅਪਰੀਲੀਆ ਦੇ ਵਿੱਚ, ਫਿਰ ਉਹਨਾਂ ਨੇ ਉਦੋਂ ਚਲੇ ਜਾਣਾ। ਇਸ ਕਰਕੇ ਆਪਾਂ ਅੱਜ ਇਹਨਾਂ ਲਈ ਵੀ ਕੋਈ ਨਾ ਬਣਾਉਣ ਲੱਗਿਆ ਕੁਛ ਡਿਸ਼। ਰਮਨ ਵੀ ਆਈ ਸੀ, ਇਹਨੂੰ 3 ਛੁੱਟੀਆਂ ਸੀਗੀਆਂ। ਇਟਾਲੀਅਨ ਦੇ ਘਰ ਦੇ ਵਿੱਚ ਕੰਮ ਕਰਨ ਦਾ ਇਹ ਫਾਇਦਾ ਹੋ ਜਾਂਦਾ ਹੈ, ਛੁੱਟੀਆਂ ਕਾਫੀ ਮਿਲ ਜਾਂਦੀਆਂ। ਕਈਆਂ ਨੂੰ ਨਹੀਂ ਵੀ ਹੁੰਦੀਆਂ, ਕਈ ਇਟਾਲੀਅਨ ਦੇ ਘਰ 'ਚ ਛੁੱਟੀਆਂ ਮਿਲ ਜਾਂਦੀਆਂ। ਜਦੋਂ ਵੀ ਉਹ ਕਿਤੇ ਜਾਂਦੇ ਆ ਫਿਰ ਛੁੱਟੀਆਂ ਦੇ ਦਿੰਦੇ ਨੇ। ਤੇ ਰਮਾ ਰਾਤ ਆਈ ਸੀਗੀ ਤੇ ਜਦੋਂ ਪਿਛਲੀ ਵਾਰ ਆਈ ਸੀਗੀ ਉਦੋਂ ਆਪਾਂ ਭਟੂਰੇ ਨਹੀਂ ਬਣਾਏ ਸੀਗੇ, ਅਮਨ ਉਹਨਾਂ ਨੂੰ ਬਣਾ ਕੇ ਖਵਾਏ ਸੀਗੇ। ਤੇ ਆਪਾਂ ਇਸ ਕਰਕੇ ਰਮਨ ਦੇ ਲਈ ਵੀ ਅੱਜ ਭਟੂਰੇ ਬਣਾਏ ਆ, ਕਿਉਂਕਿ ਤੁਹਾਨੂੰ ਪਤਾ ਇਟਾਲੀਅਨ ਦੇ ਘਰ ਦੇ ਵਿੱਚ ਜਦੋਂ ਆਪਾਂ ਖਾਣਾ ਬਣਾਉਂਦੇ ਹਾਂ, ਉਹ ਇਹ ਚੀਜ਼ਾਂ ਨੂੰ ਜ਼ਿਆਦਾ ਪਿਆਚੇ ਨਹੀਂ ਕਰਦੇ, ਪਸੰਦ ਨਹੀਂ ਕਰਦੇ ਹੈਗੇ। ਪੂਸਾ ਕਹਿ ਦਿੰਦੇ ਆ ਵੀ ਖਾਣੇ ਦੀ ਸਮੈਲ ਨਹੀਂ ਚੰਗੀ ਹੈਗੀ ਤੁਹਾਡੇ ਖਾਣੇ ਦੀ, ਇਹ ਘੱਟ ਪਸੰਦ ਕਰਦੇ ਆ। ਤੇ ਇਸ ਕਰਕੇ ਜ਼ਿਆਦਾਤਰ ਉੱਥੇ ਇਟਾਲੀਅਨ ਖਾਣਾ ਖਾਂਦੀ ਉਹਨਾਂ ਦੇ ਨਾਲ। ਆਪਾਂ ਇਹਦੇ ਲਈ ਬਣਾਵਾਂਗੇ ਅੱਜ ਪੂੜੀਆਂ। ਤੇ ਪਹਿਲਾਂ ਮੈਨੂੰ ਕਮੈਂਟ ਵੀ ਆਇਆ ਸੀਗਾ ਵੀ ਦੀਦੀ ਭਟੂਰੇ ਬਣਾ ਕੇ ਦੱਸਿਓ, ਰੈਸਪੀ ਦੱਸਿਓ। ਭਟੂਰਿਆਂ ਲਈ ਨਾ ਉਦੋਂ ਆਪਾਂ ਸਮੋਲਾ ਜਿਹੜਾ ਆਟਾ ਹੁੰਦਾ ਇਟਲੀ ਦੇ ਵਿੱਚ ਆਉਂਦਾ ਏ, ਥੋੜ੍ਹਾ ਜਿਹਾ ਮੱਕੀ ਦੇ ਟਾਈਪ ਹੁੰਦਾ ਏ। ਅਸੀਂ ਆਪਣੀ ਫਰੈਂਡ ਦੇ ਘਰੇ ਗਏ ਸੀਗੇ ਤੇ ਭੈਣ ਦਾ ਕਮੈਂਟ ਆਇਆ ਸੀਗਾ, ਆਪਾਂ ਉਹ ਵੀ ਜ਼ਰੂਰ ਬਣਾ ਕੇ ਤੁਹਾਨੂੰ ਦਿਖਾਵਾਂਗੇ। ਹਾਂਜੀ, ਅੱਜ ਤਾਂ ਆਪਾਂ ਜਿਵੇਂ ਕਿ ਥੋੜ੍ਹਾ ਜਿਹਾ ਮੈਦਾ ਪਾ ਕੇ ਤੇ ਬਾਕੀ ਥੋੜ੍ਹਾ ਜਿਹਾ ਜਿਵੇਂ ਹੁੰਦਾ ਨਾ ਬੂਰੇ ਵਾਲਾ ਆਟਾ ਪਾ ਕੇ ਪੂੜੀਆਂ ਹੀ ਬਣਾਵਾਂਗੇ। ਚਨੇ ਜਿਹੜੇ ਉਹ ਦੀਪੂ ਨੇ ਬਣਾ ਦਿੱਤੇ, ਅਮਨ ਦੀ ਨਣਦ ਨੇ, ਇਹ ਬਹੁਤ ਟੇਸਟੀ ਬਣਾਉਂਦੀ ਹੈ ਸਬਜ਼ੀ ਵਗੈਰਾ। ਤੇ ਇਹਨਾਂ ਦੇ ਚਾਚਾ ਜੀ ਕਹਿ ਕੇ ਗਏ ਸੀਗੇ ਚਨੇ ਤੁਸੀਂ ਬਣਾ ਲਿਓ ਹੈ ਨਾ, ਤੇ ਆਪਾਂ ਤੁਹਾਨੂੰ ਦਿਖਾਵਾਂਗੇ। ਚਨੇ ਆਪਣੇ ਤਿਆਰ ਹੋਏ ਨੇ। 12 ਵਜੇ ਮੇਰੇ ਹਸਬੈਂਡ ਆ ਜਾਂਦੇ ਨੇ ਕੰਮ ਤੋਂ, ਫਿਰ ਹੁਣ 11:15 ਹੋ ਗਏ। ਆਪਾਂ ਆਟਾ ਗੁੰਨ ਕੇ ਅੱਧਾ ਘੰਟੇ ਲਈ ਹੈ ਨਾ ਰੈਸਟ ਦੇਵਾਂਗੇ ਪੂੜੀਆਂ ਦੇ ਆਟੇ ਨੂੰ, ਫਿਰ ਆਪਾਂ ਬਣਾਵਾਂਗੇ। ਤੇ ਹੁਣ ਆਪਾਂ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਦੇ ਆਪਾਂ ਕੀ ਕੀ ਪਾਉਂਦੇ ਆ ਇਹਦੇ ਵਿੱਚ।
ਹਾਂਜੀ, ਇੱਦਾਂ ਆਪਾਂ ਅੱਧਾ ਕੁ ਮੈਦਾ ਪਾ ਲੈਣਾ, ਕਿਉਂਕਿ ਮੇਰੇ ਕੋਲ ਨਾ ਮੈਦਾ ਥੋੜ੍ਹਾ ਜਿਹਾ ਘੱਟ ਸੀਗਾ। ਮਾਰਕੀਟ ਸਾਡੇ ਤੋਂ ਕਾਫੀ ਦੂਰ, ਅਸੀਂ ਬਾਹਰ ਬਾਹਰ ਰਹਿੰਦੇ ਹਾਂ, ਤਾਂ ਕਰਕੇ ਫਿਰ ਇੱਦਾਂ ਹੀ ਐਡਜਸਟਮੈਂਟ ਕਰ ਲਈਦੀ ਆ। ਥੋੜ੍ਹਾ ਛਾਣ ਲਵਾਂਗੇ, ਕਈ ਵਾਰ ਕੁਛ ਨਾ ਕੁਛ ਹੁੰਦਾ। ਵੈਸੇ ਇੱਥੇ ਸਾਰਾ ਕਲੀਨ ਹੀ ਹੁੰਦਾ ਏ, ਵਿੱਚ ਕੁਛ ਨਹੀਂ ਹੁੰਦਾ। ਇੱਦਾਂ ਥੋੜ੍ਹਾ ਜਿਹਾ ਆਟਾ ਪਾ ਲੈਣਾ ਏ, ਛਾਣ ਕੇ ਨਾ। ਪੂੜੀਆਂ ਮੇਰੇ ਬੱਚੇ ਵੀ ਬਹੁਤ ਪਸੰਦ ਕਰਦੇ, ਬੇਟਾ ਵੀ ਤੇ ਬੇਟੀ ਵੀ। ਜਦੋਂ ਵੀ ਉਹਨਾਂ ਨੂੰ ਹੁੰਦਾ ਵੀ ਪੂੜੀਆਂ ਬਣਾ ਲਓ। ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਅਜਵਾਇਣ ਪਾ ਲੈਣੀ ਆ, ਕਿਉਂਕਿ ਹਾਜ਼ਮੇ ਲਈ ਵੀ ਸਹੀ ਹੁੰਦੀ ਆ। ਜਦੋਂ ਵੀ ਆਪਾਂ ਕੋਈ ਫਰਾਈ ਚੀਜ਼ ਬਣਾਉਂਦੇ ਆ ਤਾਂ ਬੈਸਟ ਹੁੰਦੀ ਆ। ਤੇ ਇੱਦਾਂ ਥੋੜ੍ਹਾ ਜਿਹਾ ਨਮਕ ਤੇ ਆਪਾਂ ਥੋੜ੍ਹਾ ਜਿਹਾ ਆਇਲ ਪਾਵਾਂਗੇ ਇਹਦੇ ਵਿੱਚ। ਮੈਂ ਇੱਦਾਂ ਓਲੀਵਿਆਂ ਦਾ ਤੇਲ ਪਾ ਲਿਆ ਥੋੜ੍ਹਾ ਜਿਹਾ। ਤੁਹਾਡੇ ਕੋਲ ਜਿਹੜਾ ਵੀ ਆਇਲ ਹੈਗਾ ਤੁਸੀਂ ਯੂਜ਼ ਕਰ ਸਕਦੇ ਹੋ। ਮੈਂ ਪਾ ਲਿਆ ਵੀ ਲੀਵਿਆਂ ਦਾ ਤੇਲ ਸੀਗਾ ਮੇਰੇ ਕੋਲ। ਤੇ ਆਪਾਂ ਇੱਦਾਂ ਥੋੜ੍ਹਾ ਜਿਹਾ ਮੇਰੇ ਕੋਲ ਹੈਗਾ ਵਾਲਾ ਇੰਡੀਆ ਵਾਲਾ ਮਿੱਠਾ ਸੋਡਾ, ਕਿਉਂਕਿ ਇਹਦੇ ਨਾਲ ਥੋੜ੍ਹੇ ਜਿਹੇ ਕਈ ਵਾਰ ਨਹੀਂ ਵੀ ਫੁੱਲਦੇ ਆ ਨਾ, ਤੇ ਫਿਰ ਤਾਂ ਕਰਕੇ ਥੋੜ੍ਹਾ ਜਿਹਾ ਪਾ ਲਵਾਂਗੇ, ਵਧੀਆ ਹੋ ਜਾਂਦੇ, ਬਾਕੀ ਸੌਫਟ ਵੀ ਹੋ ਜਾਂਦੇ। ਹੁਣ ਆਪਾਂ ਨੋਰਮਲ ਜਿਹਾ ਪਾਣੀ ਲੈ ਕੇ ਗੁੰਨ ਲਵਾਂਗੇ। ਬਾਕੀ ਜਿੱਦਾਂ ਕਿ ਬਹੁਤ ਸਾਰੀਆਂ ਭੈਣਾਂ ਬਲੌਗ ਦੇਖਦੇ ਨੇ ਸਾਡੇ, ਜੇ ਤੁਹਾਨੂੰ ਹੋਰ ਵੀ ਕੋਈ ਟਿੱਪ ਪਤਾ ਹੈ ਨਾ ਵੀ ਪੂੜੀਆਂ ਬਣਾਉਣ ਲਈ ਹੋਰ ਕੀ ਬੈਸਟ ਹੁੰਦਾ ਜੋ ਆਪਾਂ ਇਹਦੇ ਵਿੱਚ ਯੂਜ਼ ਕਰ ਸਕਦੇ ਹਾਂ, ਤੁਸੀਂ ਸਾਨੂੰ ਹੈ ਨਾ ਦੱਸ ਸਕਦੇ ਹੋ, ਐਡਵਾਈਸ ਦੇ ਸਕਦੇ ਹੋ, ਕਿਉਂਕਿ ਭੈਣਾਂ ਨੂੰ ਕਈਆਂ ਨੂੰ ਜ਼ਿਆਦਾ ਵੀ ਪਤਾ ਹੁੰਦਾ ਹੈ ਨਾ। ਤੇ ਅਸੀਂ ਜ਼ਿਆਦਾਤਰ ਗਰਮੀਆਂ 'ਚ ਬਣਾ ਲਈਦੀ ਹੈ ਪੂੜੀਆਂ ਜਾਂ ਭਟੂਰੇ ਵਗੈਰਾ ਕੁਛ ਵੀ। ਸਰਦੀਆਂ 'ਚ ਇਟਲੀ ਦੇ ਵਿੱਚ ਠੰਡ ਕਾਫੀ ਹੁੰਦੀ ਆ, ਬੱਚਿਆਂ ਨੂੰ ਥੋੜ੍ਹੀ ਜਿਹੀ ਤੁਹਾਨੂੰ ਪਤਾ ਠੰਡ 'ਚ ਪ੍ਰੋਬਲਮ ਹੋ ਜਾਂਦੀ ਆ, ਕਿਤੇ ਹੀ ਬਣਾਈ ਦੀ ਆ। ਤੇ ਗਰਮੀਆਂ 'ਚ ਤਾਂ ਮੋਸਟਲੀ ਅਸੀਂ ਬਣਾ ਹੀ ਲਈਦੀ ਆ। ਜੇ ਤੁਹਾਨੂੰ ਵੀ ਪਤਾ ਹੋਵੇ ਆਪਾਂ ਵੀ ਇਹਦੇ ਵਿੱਚ ਹੋਰ ਕੀ ਯੂਜ਼ ਕਰ ਸਕਦੇ, ਜਿੱਦਾਂ ਕਿ ਮੈਂ ਤਾਂ ਜਮੈਣ ਪਾਈ ਆ, ਨਮਕ ਪਾਇਆ ਐਂਡ ਤੇਲ ਪਾਇਆ ਵਾ। ਕਈ ਵੀ ਦਹੀਂ ਵੀ ਪਾਉਂਦੇ ਆ, ਉਹ ਮੈਨੂੰ ਪਤਾ ਨਹੀਂ ਲੱਗ ਵੀ ਉਹਦੇ 'ਚ ਹੀ ਪੈਂਦੇ ਆ, ਭਟੂਰੇ ਵਾਲੇ 'ਚ ਪੈਂਦੇ ਆ, ਜਾਂ ਜੇ ਆਪਾਂ ਪੂੜੀਆਂ ਦਾ ਆਟਾ ਗੁੰਨਣਾ ਉਹਦੇ 'ਚ ਵੀ ਪਾ ਸਕਦੇ ਆ। ਜੇ ਕਿਸੇ ਭੈਣ ਨੂੰ ਪਤਾ ਹੋਇਆ ਤਾਂ ਤੁਸੀਂ ਮੈਨੂੰ ਐਡਵਾਈਸ ਦੇ ਸਕਦੇ ਹੋ, ਫਿਰ ਆਪਾਂ ਉਹ ਵੀ ਟਰਾਈ ਕਰਾਂਗੇ। ਹਾਂਜੀ, ਬਾਕੀ ਜੇ ਰਿਕੁਐਸਟ ਹੈ, ਜੇ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਇੱਦਾਂ ਹੀ ਸਾਨੂੰ ਪਿਆਰ ਦਿੰਦੇ ਰਹੋ। ਗ੍ਰਾਸੀਏ ਤੁਹਾਡਾ ਸਾਰਿਆਂ ਦਾ। ਤੇ ਹੁਣ ਆਪਾਂ ਆਟਾ ਗੁੰਨਦੇ ਹਾਂ ਤੇ ਫਿਰ ਆਟਾ ਗੁੰਨ ਕੇ ਫਿਰ ਆਪਾਂ ਇਹਨੂੰ ਥੋੜ੍ਹੇ ਟਾਈਮ ਲਈ ਰੈਸਟ ਵਾਸਤੇ ਰੱਖ ਦੇਵਾਂਗੇ, ਕਿਉਂਕਿ ਹਜੇ ਸਾਡੇ ਕੋਲ ਅੱਧਾ ਘੰਟਾ ਹੈਗਾ ਵਾ। ਆਪਾਂ 12 ਵਜੇ ਬਣਾਉਣ ਲੱਗਦੇ ਨੇ, 10 ਕੁ ਮਿੰਟ ਪਹਿਲਾਂ ਮੈਂ ਬਣਾਉਣਾ ਸਟਾਰਟ ਕਰ ਦਿੰਦੀ ਹੁੰਦੀ ਹਾਂ ਖਾਣਾ ਸਾਰਾ, ਹੈ ਨਾ। ਤੇ ਓਕੇ ਜੀ, ਮਿਲਦੇ ਹਾਂ ਫਿਰ ਤੁਹਾਨੂੰ। ਆਪਾਂ ਆਟਾ ਗੁੰਨ ਲਈਏ ਤੇ ਫਿਰ ਆਪਾਂ ਜਦੋਂ ਪੂੜੀਆਂ ਬਣਾਵਾਂਗੇ ਫਿਰ ਤੁਹਾਨੂੰ ਦਿਖਾਵਾਂਗੇ। ਓਕੇ ਜੀ। ਤੇ ਆਪਾਂ ਇਹਨੂੰ ਥੋੜ੍ਹੇ ਟਾਈਮ ਲਈ ਜਿੱਦਾਂ ਕਿ ਰੈਸਟ ਤੇ ਥੋੜੇ ਟਾਈਮ ਲਈ ਇੱਦਾਂ ਬਾਕਸ 'ਚ, ਡੱਬੇ 'ਚ ਪਾ ਕੇ ਰੱਖ ਦੇਵਾਂਗੇ, ਫਿਰ ਜ਼ਿਆਦਾ ਸੌਫਟ ਪੂੜੀਆਂ ਹੋ ਜਾਣਗੀਆਂ ਨਾ, ਕਿਉਂਕਿ ਜੇ ਵਧੀਆ ਬਣਨ ਫੇਰ ਹੀ ਚੰਗਾ ਲੱਗਦਾ ਖਾਣ ਵਾਸਤੇ ਵੀ। ਕਈ ਵਾਰ ਨਹੀਂ ਵੀ ਫੁੱਲਦੀਆਂ। ਆਪਾਂ ਅੱਜ ਦੇਖਦੇ ਹਾਂ ਕਿੱਦਾਂ ਦੀਆਂ ਬਣਦੀਆਂ ਵਾ। ਤੇ ਪਿਛਲੀ ਵਾਰ ਅਸੀਂ ਬਣਾਈਆਂ ਸੀ, ਅਸੀਂ ਐਡਵਾਂਸ 'ਚ ਕਾਫੀ ਟਾਈਮ ਐਡਵਾਂਸ 'ਚ ਆਟਾ ਗੁੰਨ ਦਿੱਤਾ ਸੀਗਾ ਪੂੜੀਆਂ ਦਾ, ਤੇ ਫਿਰ ਉਹ ਜ਼ਿਆਦਾ ਨਹੀਂ ਫੁੱਲੀਆਂ ਸੀਗੀਆਂ, ਮੋਰ ਵੀ ਦੋ ਨਹੀਂ ਹੋਈਆਂ ਸੀਗੀਆਂ, ਥੋੜ੍ਹੀਆਂ ਜਿਹਾ ਹੋਰ ਹੋ ਗਈਆਂ ਸੀਗੀਆਂ। ਅੱਜ ਆਪਾਂ ਪ੍ਰੋਵਾ ਕਰਦੇ ਅੱਜ ਕਿੱਦਾਂ ਦੀਆਂ ਬਣਦੀਆਂ ਵਾ। ਓਕੇ ਜੀ, ਚਨੇ ਆਪਣੇ ਰੈਡੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਥੋੜ੍ਹੀ ਜਿਹੀ ਲੁੱਕ ਉਹਨਾਂ ਦੀ। ਪੂੜੀਆਂ ਵਾਸਤੇ ਚਨੇ ਬਣਾਏ ਨੇ ਦੀਪੂ ਨੇ, ਦੇਖਣ ਨੂੰ ਬਹੁਤ ਵਧੀਆ ਲੁੱਕ ਲੱਗ ਰਹੀ ਆ, ਬਾਕੀ ਸਮੈਲ ਵੀ ਬਹੁਤ ਵਧੀਆ ਆ ਰਹੀ ਆ। ਤੇ ਆਪਾਂ ਬਲੈਕ ਚਨੇ ਬਣਾਏ ਆ, ਕਿਉਂਕਿ ਵਾਈਟ ਸਾਡੇ ਫਿਨਿਸ਼ ਹੋ ਗਏ ਸੀਗੇ ਜਦੋਂ ਮੈਂ ਇਹਨਾਂ ਨੂੰ ਦੱਸਿਆ ਕੱਲ੍ਹ ਸ਼ਾਮ ਨੂੰ ਰਮਨ ਨੂੰ ਲੈਣ ਗਏ ਸੀਗੇ, ਤੇ ਉਦੋਂ ਨੂੰ ਮਾਰਕੀਟ ਬੰਦ ਹੋਣ ਦਾ ਟਾਈਮ ਹੋ ਗਿਆ, ਤਾਂ ਕਰਕੇ ਆਪਾਂ ਨੂੰ ਪੂਰੇ ਟਾਈਮ 'ਤੇ ਬਲੈਕ ਚਨੇ ਬਣਾਉਣੇ ਪਏ। ਬਾਕੀ ਟੇਸਟੀ ਹੋਣ, ਚਨੇ ਦਾ ਕੋਈ ਨਹੀਂ ਹੈਗਾ ਜਾਂ ਬਲੈਕ ਜਾਂ ਵਾਈਟ, ਤੇ ਟੇਸਟੀ ਹੋਣੇ ਚਾਹੀਦੇ ਬਣੇ। ਹਾਂਜੀ, ਪੂੜੀਆਂ ਆਪਣੀਆਂ ਬਹੁਤ ਸੋਹਣੀਆਂ ਫੁੱਲੀਆਂ ਵਾ, ਤੇ ਆਪਾਂ ਫਿਰ ਫੁੱਲ ਪਲੇਟ ਰੈਡੀ ਕਰਦੇ ਹਾਂ ਸਾਰੀ, ਦਿਖਾਉਂਦੇ ਹਾਂ ਤੁਹਾਨੂੰ ਆਪਾਂ। ਓਕੇ ਜੀ, ਐਨ ਵਧੀਆ ਫੁੱਲ ਗਈਆਂ ਸਾਰੀਆਂ, ਦੇਖੋ ਇਹਦਾ ਬਿਲਕੁਲ ਫੁੱਲ ਗਈਆਂ ਤੇ ਬਹੁਤ ਸੌਫਟ ਬਣੀਆਂ ਨੇ, ਬਹੁਤ ਵਧੀਆ ਬਣੀਆਂ। ਪਹਿਲਾਂ ਮੈਨੂੰ ਲੱਗਦਾ ਸੀ ਵੀ ਕਈ ਵਾਰ ਥੋੜ੍ਹਾ ਜਿਹਾ ਹੋ ਜਾਂਦੀ ਪ੍ਰੋਬਲਮ।
ਖਾਓ ਤੁਸੀਂ।
ਚਲੋ ਕਰੋ ਸਟਾਰਟ। ਰਮਨ ਟੇਸਟ ਕਰਕੇ ਦੱਸੋ, ਪਹਿਲਾਂ ਮਿਲੋ ਰਮਨ ਨੂੰ।
Sat sri akal ji sarea nu 🙏 ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ।
ਹਾਂਜੀ, ਚਲੋ ਖਾ ਕੇ ਦੱਸੋ।
ਖਾ ਕੇ ਦੱਸ।
ਆ ਇਹਨਾਂ ਦੇ ਹਸਬੈਂਡ ਆ, Sat sri akal ਬੁਲਾਓ ਰਵੀ।
ਤੁਹਾਨੂੰ ਪਤਾ ਹੀ ਹੈ ਮੇਰੇ ਹਸਬੈਂਡ ਨੇ ਵੈਸੇ।
ਇਹ ਸ਼ਰਮੀਲਾ ਥੋੜਾ ਜਿਹਾ, ਮੇਰੇ ਇਹ ਦੇਵਰ ਵਾ।
ਲਓ।
ਦੇਖ ਲਓ ਕਿੰਨਾ ਸੰਗਦਾ ਜੀ ਇਹ। ਕਿਵੇਂ ਰਮਨ, ਬੋਨੋ ਆ?
ਬਹੁਤ ਟੇਸਟੀ ਹੈ।
ਹਾਂਜੀ, ਇਹ ਮੇਰਾ ਦਿਓਰ ਵੀ ਆ ਤੇ ਮੇਰੇ ਸਿਸਟਰ ਦੇ ਹਸਬੈਂਡ ਵੀ ਆ ਤੇ ਮੇਰਾ ਜੀਜੂ ਵੀ ਆ। ਜੀਜੂ ਆਇਓ, ਜੀਜੂ ਜੀ। ਮੈਂ ਜੀਜੂ ਘੱਟ ਹੀ ਕਹਿੰਦੀ ਆ। ਇੱਧਰ ਜੂ ਵੀ ਖਾਣ ਲੱਗਾ ਵਾ। ਕਾਹਦੇ ਆ ਇਹ ਬੀਜ ਵੀ?
ਕੱਦੂ ਦੇ।
ਬਾਈ ਦੱਸੋ ਵੀ ਇਹ ਕਾਹਦੇ ਬੀਜ ਨੇ?
ਇਹ ਖਾਣ ਲੱਗਾ ਵਾ ਆਹ ਵਾਲੇ ਬੀ। ਦੱਸਿਓ ਕਾਹਦੇ ਆ ਬੀ, ਇਹ ਖਾਣ ਵਾਸਤੇ ਆ ਵੈਸੇ। ਜੋ ਵੀ ਖਾ ਰਿਹਾ ਵਾ। ਮੈਨੂੰ ਤਾਂ ਇਹ ਉਹਦੇ ਲੱਗਦੇ ਆ, ਸੂਰਜਮੁਖੀ ਦੇ,
ਸੂਰਜਮੁਖੀ। ਹਾਂਜੀ, ਦੇਖੋ ਸੋਹਣਾ ਕਿੰਨਾ ਲੱਗਦਾ।
ਸੂਰਜਮੁਖੀ ਦੇ ਬੀਆਂ ਵਰਗੇ ਲੱਗਦੇ ਆ।
ਪੰਜਾਬੀ ਸੂਟ ਪਾ।
ਤੇ ਪੰਜਾਬੀ
ਜੁਬੀ ਇਹਨੂੰ ਖੋਲੀ, ਤੋੜ ਕੇ ਦੇਖੀ ਆਪਾਂ।
ਆ ਕਿੰਨੇ ਪਿਆ।
ਇੱਕ ਤੋੜ ਕੇ ਦਿਖਾ ਜੁਬੀ ਕਿੱਦਾਂ, ਉਹਨੂੰ ਤੋੜ।
ਆਜੋ ਹੁਣ ਤਾਂ ਪੂਰੀ ਸਾਡੀ ਖਾਣਾ ਠੰਡੀਆਂ ਹੋ ਜਾਣਗੀਆਂ।
ਇੱਦਾਂ ਖਾਂਦਾ ਜੁਬੀ। ਜੁਬੀ ਉਹਦਾ ਵੀ ਪੂੜੀਆਂ ਠੰਡੀਆਂ ਹੁੰਦੀਆਂ ਬਈ।
ਤੇ
ਪੂੜੀ ਕੜਾਹੀ ਚੋਂ ਭੱਜ ਗਈ, ਹੋ ਜਾਣਾ ਤੇਰਾ ਮੂੰਹ ਨਾ ਨਹੀਂ ਤੋੜਦਾ ਜੀ ਵੀ ਹੱਥ ਨਾ ਤੋੜ।
ਉਹ ਨਹੀਂ, ਮੈਂ
ਰਮਨ, ਤੂੰ ਹੱਥ ਨਾ ਤੋੜ ਕੇ ਦਿਖਾ ਵੀ ਇਧਰਲੇ ਪਾਸੇ। ਦਾਲ ਥੋੜੀ ਆ, ਸਬਜ਼ੀ ਆ। ਕਰਨਾ ਬਠਿੰਡੇ ਵਰਗਾ ਹੀ ਆ ਤੂੰ ਵੀ। ਗਾਇਜ਼, ਮੈਂ ਬਣਾਈ ਆ ਕੱਦੂਆਂ ਦੀ ਦਾਲ, ਉਹ ਕੰਮ ਆ ਤੇਰਾ ਰਵੀ। ਹਾਂਜੀ, ਇਦਾਂ ਦਾ ਬੀ ਨਿਕਲਦਾ ਵਾ ਤੇ ਇਹਦੇ ਕਾਫੀ ਬੈਨੀਫਿਟ ਨੇ। ਕੀ ਕੀ ਰਮਨ, ਕੀ ਕੀ ਵਧੀਆ ਇਹਦੇ ਲਈ?
ਹੇਅਰਸ ਲਈ ਵਧੀਆ, ਕੋਲੇਜਨ ਲਈ, ਕੋਲੇਜਨ ਨੂੰ ਬੂਸਟ ਕਰਦਾ ਵਾ, ਸਕਿਨ ਲਈ, ਬੋਨਸ ਲਈ, ਹੱਡੀਆਂ ਵਾਸਤੇ ਬਹੁਤ ਵਧੀਆ।
ਹਾਂਜੀ, ਸਕਿਨ ਲਈ ਵੀ ਵਧੀਆ। ਹਾਂਜੀ, ਜੇ ਕਿਸੇ ਭੈਣ ਭਰਾ ਨੂੰ ਕੋਈ ਵੀ ਇਦਾਂ ਦੀ ਪ੍ਰੋਬਲਮ, ਅਸੀਂ ਲਿਆਏ ਆ ਐਰੋਸਪੇਨ ਚੋਂ।
ਐਜ਼ ਅ ਸਨੈਕਸ ਤੁਸੀਂ ਯੂਜ਼ ਕਰ ਸਕਦੇ।
ਹਾਂਜੀ, ਜਦੋਂ ਤੁਹਾਡੇ ਬੱਚੇ ਵੀ ਇਹ ਚੀਜ਼ ਲਾਈਕ ਕਰਨਗੇ। ਆਦੇ ਸਾਡਾ ਜੂ ਵੀ ਬੈਠਾ ਖਾਈ ਜਾਂਦਾ। ਕੱਲ੍ਹ ਇਹਦੀ ਮਾਸੀ ਲੈ ਕੇ ਆਈ ਹੈ ਤੇ ਵਧੀਆ ਆਰਾਮ ਨਾਲ ਖਾਂਦਾ ਵਾ। ਵਧੀਆ, ਇਦਾਂ ਬੱਚਿਆਂ ਨੂੰ ਇਹ ਚੀਜ਼ ਦੇਣੀ ਚਾਹੀਦੀ ਆ। ਆ ਮੇਰਾ ਜੀਜੂ ਆ ਗਿਆ ਜੀ, ਸੰਗਦਾ ਬਹੁਤ ਆ ਇਹ। ਧੁੱਪ ਦੇ ਵਿੱਚ ਠੰਡ ਨਾ ਲੱਗੇ ਜਲਾਤੋਂ। ਇਹ ਫੇਰ ਭੱਜ ਗਿਆ।
ਧੁੱਪ ਦੇ ਵਿੱਚ ਠੰਡ ਨਾ ਲੱਗੇ।
ਮੇਰੀ ਗੱਲ ਸੁਣੋ, ਜਿੱਥੇ ਤੁਸੀਂ ਬੈਠੇ ਹੋ, ਤੁਹਾਡੀ ਪੈਂਟ ਸਾਰੀ ਗੰਦੀ ਹੋ ਗਈ ਹੈ ਤੇ ਤੁਸੀਂ ਕਾਹਦੇ ਤੇ ਬੈਠੇ ਹੋ?
ਆਹੋ ਵੀ ਆਈਸਕ੍ਰੀਮ ਦਾ। ਇਹਨੂੰ ਵੇਖ ਲਓ, ਬੈਠਾ ਦੇਖ ਲਓ, ਫਰੂਟੇ ਤੇ ਬਹਿ ਗਿਆ। ਰਵੀ, ਦੇਖ ਕੇ ਨਹੀਂ ਬੈਠਾ, ਫਰੂਟੇ ਤੇ ਬਹਿ ਗਿਆ ਤੂੰ। ਸਾਰਾ ਫਰੂਟ ਫੇਤਾ,
ਦਿਖਾਓ।
ਸਾਰਾ ਫਰੂਟਾ ਫੇਤਾ ਇਹਨੇ।
ਉਦੋਂ ਲੱਗ ਲੋ
ਧੁੱਪੇ ਖਾਣ ਲੱਗਿਆ ਆਈਸਕ੍ਰੀਮ ਬਹਿ ਕੇ, ਠੰਡ ਨਾ ਲੱਗੇ ਧੁੱਪ ਦੇ ਵਿੱਚ ਦਰਖਤ ਦੇ ਥੱਲੇ ਬਹਿ ਕੇ।
ਤੇ ਗਰਮੀ ਨਾ ਲੱਗੇ।
ਤੇ ਫਿਰ ਜੈਸਮੀਨ, ਠੰਡ ਨਾ ਲੱਗੇ, ਆਈਸਕ੍ਰੀਮ ਖਾ ਕੇ ਕੀ ਲੱਗਦੀ ਹੁੰਦੀ ਆ?
ਕੁਛ ਨਹੀਂ।
ਠੰਡ ਹੀ ਲੱਗਦੀ ਆ।
ਅੱਛਾ, ਹਾਂਜੀ, ਸਮਝ ਗਿਆ।
ਜਿਵੇਂ ਆਪਾਂ ਠੰਡਾ ਪਾਣੀ ਪੀ ਲਈਏ ਠੰਡ 'ਚ, ਠੰਡ ਜੀ ਨਹੀਂ ਲੱਗਣ ਲੱਗ ਜਾਂਦੀ ਹੁੰਦੀ ਆ।
ਜਿਵੇਂ ਪਿੰਡਾਂ 'ਚ ਬੁੜੀਆਂ ਕਹਿੰਦੀਆਂ, ਸੰਤਰੇ ਧੁੱਪੇ ਬੈਠ ਕੇ ਖਾ ਲਓ।
ਹਾਂ, ਸੰਤਰੇ।
ਫਿਰ ਇਦਾਂ ਨਾ ਗਰਮੀ ਚ ਆਈਸਕ੍ਰੀਮ ਖਾਂਦੇ ਤਾਂ ਕਿ ਗਰਮੀ ਨਾ ਲੱਗੇ।
ਉਹ ਚੋਰੀ ਖਾਂਦਾ ਸਾਰਿਆਂ ਤੋਂ। ਚੋਰ ਚੋਰ ਚੋਰ। ਆਪਾਂ ਸਾਰੇ ਪੂੜੀਆਂ ਵਗੈਰਾ ਖਾ ਕੇ ਰੱਸਾ ਖਿੱਚਣ ਵਾਲੀ ਗੇਮ ਖੇਡਣ ਲੱਗੇ ਆ। ਹਾਜ਼ਮ ਹੋ ਜਾਣਗੇ ਨਾਲੇ। ਟੀਮ ਇੱਧਰ ਰੈਡੀ ਆ ਆਪਣੀ ਰੱਸਾ ਖਿੱਚਣ ਵਾਲੀ।
ਰੈਡੀ।
ਕੁੜੀਆਂ ਡਰ ਰਹੀਆਂ ਵਾ।
ਕੰਪੈਨੀਅਨ।
ਇੱਧਰ ਤਿੰਨ ਜਾਣੇ ਆ ਤੇ ਇੱਧਰ ਆ ਢੁੱਡੀ ਕੇ ਵਾਲੇ,
ਇੱਧਰ ਅਸੀਂ ਟੀਮ ਰਸੂਲਪੁਰੀ ਤੇ ਰਾਮਪੁਰੀ।
ਰਸੂਲਪੁਰੀ ਰਸੂਲਪੁਰੀਏ ਤੇ ਰਾਮਪੁਰੀਏ, ਇੱਧਰ ਢੁੱਡੀ ਕੇ ਵਾਲੇ। ਇੱਕ ਮਿੰਟ ਰੁਕ ਜਿਓ, ਆਪਾਂ ਖਿੱਚਦੇ ਦੇਖਦੇ ਕੌਣ ਜਿੱਤਦਾ।
ਉਹ ਦੇਖੋ, ਤੁਸੀਂ ਤਿੰਨ ਜਣੇ, ਅਸੀਂ ਪੂਰਾ
ਮੈਂ ਆਉਣ ਲੱਗੀ ਆ, ਮੈਂ ਵੀ ਆਉਣੀ ਆ। ਬਾਹਲਾ ਨਹੀਂ ਵੀ ਉਹ ਕਰਨਾ, ਬਾਹਲਾ ਨਹੀਂ ਖਿੱਚਣਾ।
ਆਹ ਸੈਂਟਰ ਰੱਖੋ ਨਾ, ਆਹ ਵਾਲਾ ਜਿਹੜਾ ਟੁੱਟਿਆ।
ਇਹਨੂੰ ਸੈਂਟਰ 'ਚ ਲਿਆ ਫਿਰ ਰਵੀ। ਆ ਕੁੜੀਆਂ ਨੇ ਕੰਮ ਤੇ ਜਾਣਾ ਏ ਰਵੀ, ਕੁੜੀਆਂ ਨੇ ਕੰਮ ਤੇ ਜਾਣਾ ਤੇ ਦੇਖ ਕੇ ਚੰਗੋ, ਧੱਕਾ ਨਹੀਂ ਕਰਨਾ ਤੁਸੀਂ।
ਆ ਮੈਂ ਕਿਹੜਾ ਇਹਨਾਂ ਨੂੰ ਘੜੀਸ ਕੇ ਲੈ ਜਾਣਾ।
ਇਹ ਥੋੜੇ ਢੁੱਡੀ ਵਾਲੇ ਨਾ ਥੋੜੇ ਜਿਹੇ ਜ਼ਿਆਦਾ ਉਹ ਕਰ ਜਾਂਦੇ ਆ। ਧੱਕੜ ਆ ਗਈ ਮੈਂ, ਆ ਗਈ ਮੈਂ। ਹੁਣ ਆਪਾਂ ਸਟਾਰਟ ਕਰਨ ਲੱਗੇ ਆ ਗੇਮ ਆਪਣੀ।
ਨਹੀਂ, ਇੰਨਾ ਜ਼ੋਰ ਨਹੀਂ ਲਾਉਣਾ, ਥੋੜਾ ਥੋੜਾ ਜ਼ੋਰ।
ਚਲੋ,
ਚਾਚੀ, ਇਹ ਤਾਂ ਜ਼ੋਰ ਬਹੁਤ ਲਾਉਂਦੇ ਆ।
ਬਾਹਲਾ ਲਾਉਣ।
ਨਹੀਂ ਆਈ ਤਾਂ ਇਹ ਤਾਂ ਜ਼ੋਰ ਹੀ ਨਹੀਂ ਲਾਉਂਦੇ।
ਯੇ ਸਾਡੀ ਵਿਨਰ ਵਿਨਰ ਵਿਨਰ।
ਬਿਨਾ ਢੁੱਡੀ ਵਾਲੇ ਹਰਾਤੇ, ਢੁੱਡੀ ਵਾਲੇ ਹਰਾਤੇ ਅਸੀਂ।
ਜੱਸੂ ਚੱਲ ਆ, ਜੱਸੂ ਹੁਣ ਆਓ। ਇਹਨਾਂ ਨੇ ਜ਼ੋਰ ਹੀ ਨਹੀਂ ਲਾਇਆ।
ਨਾ ਚੀਟਿੰਗ ਕਰਦੇ ਸੀਗੇ ਤੇ ਆਪਾਂ ਸੱਟ ਤੇ ਫਿਰ। ਓਕੇ, ਹੁਣ ਆਪਣਾ ਤੀਸਰਾ ਰਾਉਂਡ ਆ, ਵੇਖਦੇ ਕੌਣ ਜਿੱਤਦਾ ਵਾ। ਚਲੋ ਤੀਸਰਾ ਰਾਉਂਡ ਆ, ਚਲੋ।
ਹੁਣ ਨਹੀਂ ਅਸੀਂ ਛੱਡਦੀਆਂ ਰੱਸਾ। ਰੁਕ ਜਾ, ਰੁਕ ਜਾ, ਰੁਕ ਜਾ, ਸੈੱਟ ਕਰ ਲੈਣ ਦੋ ਇੱਕ ਮਿੰਟ।
ਉਹ ਚੀਟਿੰਗ ਕਿਹੜੀ ਆ?
ਨਹੀਂ, ਆ ਦੇਖ ਰੱਸਾ ਹੁਣ ਇੱਧਰ।
ਨਹੀਂ, ਪਿੱਛੇ ਨੂੰ ਹੋਵੋ ਨਾ, ਪਿੱਛੇ ਨੂੰ ਹੋਵੋ।
ਠੀਕ ਆ।
2 ਮਿੰਟ ਤੇ ਮੇਰੇ ਚੱਪਲ ਦਾ
ਆਹ ਦੇਖੋ ਕਿੱਥੇ ਖੜੇ ਆ ਤੁਸੀਂ।
ਨਹੀਂ, ਸਹੀ ਆ, ਇੱਥੇ ਹੀ ਆਉਣਾ ਏ।
ਰੁਕ ਜਾ ਬਾਈ, ਚੱਪਲ ਚੱਪਲ ਮੇਰੇ ਸਾਥੀ ਨੇ ਚੇਂਜ ਕਰਨੀ, ਰੁਕ ਜਾ।
ਚਲੋ, ਇਹ ਲਾ ਤੇ ਜਮਾ ਹੀ ਨਹੀਂ ਹੈਗਾ, ਘਾਹ ਦਾ ਕੁਛ ਨਹੀਂ ਹੋ ਰਿਹਾ।
ਪੱਕੀ ਗੱਲ ਹੈ? ਮੈਨੂੰ ਤਾਂ ਅਲਕ ਦੁਖੀ ਹੁੰਦੀ।
ਨਹੀਂ ਤੇ ਕੁਛ ਹੈ ਹੀ ਨਹੀਂ ਇੱਥੇ, ਆਪਾਂ ਸੱਟਦੇ ਹੀ ਨਹੀਂ ਕੁਛ। ਚਲੋ।
ਰੁਕ ਜਾ ਹਲੇ, 1 2 3 ਤਾਂ ਕਹਿਣ ਨਹੀਂ ਦਿੱਤਾ।
ਇਹ ਤਾਂ ਹੋ
ਚਲਾ
ਇੱਕ ਮਿੰਟ, ਇੱਧਰ ਆਓ, ਤਿੰਨ ਕਹੋ, ਤਿੰਨ ਤੇ ਤਿੰਨ ਤੇ।
ਖਿੱਚ ਖਿੱਚ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਛੱਡਦੇ ਕਾਹਤੋਂ ਆ?
ਇੱਧਰ ਦੇਖੋ,
ਬਾਈ, ਤੁਸੀਂ ਸਾਥ ਦਿੰਦੇ ਹੋ ਜੇ
ਛੱਡਦੇ ਕਾਹਤੋਂ ਆ?
ਤਿੰਨਾਂ ਦਾ ਹਾਲ ਦੇਖੋ। ਹੁਣ ਆਪਣਾ ਹੈਗਾ ਵਾ ਚੌਥਾ ਰਾਉਂਡ। ਚੌਥੇ ਰਾਉਂਡ 'ਚ ਦੇਖਦੇ ਆਪਾਂ ਕੌਣ ਜਿੱਤਦਾ। ਪੰਜ ਰਾਉਂਡ ਆਪਣੇ।
ਆ ਰਾਉਂਡ ਲਾ ਕੇ ਚੱਲਦੀ ਆ। ਲੈ ਜੋਬਾ ਟੀ-ਸ਼ਰਟ ਬਦਲ ਕੇ ਆਇਆ।
ਫਿਰ ਬਾਅਦ ਚ ਘੁਮਾ ਲਓ, ਘੁਮਾ ਲਓ ਐਂ ਕਰਕੇ।
1 2 3।
1 2
ਜ਼ੋਰ ਲਗਾ ਕੇ ਹਈਸ਼ਾ, ਜ਼ੋਰ ਲਗਾ ਕੇ ਹਈਸ਼ਾ, ਬੋਲੇ ਸੋਹਣਿਆ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਨਹੀਂ ਨਹੀਂ ਨਹੀਂ,
ਸੋਹਣਿਆ ਸਤਿ ਸ੍ਰੀ ਅਕਾਲ।
ਜੱਸੂ।
ਮੈਂ ਤਾਂ ਬੈਠੀ ਸੀ ਦੇਖੀ ਨਹੀਂ। ਕਿੰਨੀ ਵਾਰ? ਤੀਜੀ ਵਾਰ ਨਾ? ਥਰਡ ਟਾਈਮ, ਥਰਡ ਟਾਈਮ ਹਾਰ ਗਏ।
ਓਏ ਲੰਡੀ ਚੂਈ, ਓਹੋ,
ਅੰਡਰ ਐਸਟੀਮੇਟ ਕਰਦੇ ਸੀ।
ਸਾਨੂੰ ਕਰਦੇ ਸੀਗੇ।
Third time winner.
Ladies power. ਹਾਂ ਹਾਂ, ਅਸੀਂ ਫੇਰ ਚੌਥੀ ਵਾਰ ਜਿੱਤ ਗਏ, ਚੌਥਾ ਰਾਉਂਡ ਵੀ ਜਿੱਤ ਗਏ ਅਸੀਂ।
ਅਸੀਂ ਦੁੱਧ ਵੀ ਨਹੀਂ ਪੀਂਦੇ ਤਾਂ ਵੀ ਤਾਕਤਵਰ।
ਹੋ ਹੋ,
ਹੁਣ ਰੈਸਟ। ਉਧਰ ਦੇਖ ਕੁੜੀਆਂ।
ਆ ਥੱਕ ਕੇ ਖੜ ਗਈ ਇੱਧਰ ਟੀਮ ਆ
ਹੁਣ ਜੋਬੋ ਪ੍ਰੈਪਰੇਸ਼ਨ ਕਰਨ ਚੱਲਿਆ।
ਸਾਰੀ। ਹੋ ਹੋ, ਫੀਲਿੰਗ।
ਕੋਈ ਹੋਰ ਵੀ ਕੰਪੀਟੀਸ਼ਨ ਕਰ ਸਕਦੇ ਆ?
ਹੋਰ ਵੀ ਕਰ ਸਕਦੇ ਆ।
ਉਹ ਕੈਚ ਕਰਨ ਵਾਲਾ ਚਾਚਾ ਜੀ।
ਹਾਂ, ਇੱਕ ਹੈਗਾ ਵਾ। ਤ੍ਰਿਸ ਖੇਡੀਏ ਤ੍ਰਿਸ।
ਹਾਂ, ਕੈਚ ਵਾਲਾ ਉਹ ਕਿੱਥੇ ਆ?
ਕਿਹੜਾ ਕੈਚ ਵਾਲਾ?
ਬਹੁਤ ਵਧੀਆ ਚੀਜ਼ ਆ ਉਹ
ਹਾਂ, ਉਹ।
ਲਿਓ।
ਲੀਓ ਵਾਲਾ।
ਕਿੱਥੇ ਆ ਢੱਕਣ ਜਿਹਾ ਉਹ?
ਮੇਰੇ ਤਾਂ ਇਹਦੇ ਹੱਥ ਤੇ ਵੀ ਸੱਟ ਵੱਜ ਗਈ।
ਆ
ਹੋਰ ਹੱਥਾਂ ਹੀ ਪੂਰੇ।
ਆ ਦੇਖੋ, ਛਿੱਲੇ ਗਏ।
ਹਾਏ ਹੋਰ ਰਾਜ, ਮੇਰਾ ਇੱਥੇ ਉਂਗਲ ਵੀ ਵੱਢੀ ਗਈ।
ਮੇਰਾ ਪੂਰਾ ਜ਼ੋਰ ਲੱਗ ਗਿਆ।
ਚਾਚੂ ਦਾ ਪੂਰਾ ਥੱਲੇ ਨੂੰ ਹੀ ਪੈ ਗਿਆ ਸੀ ਇੱਕ ਤਰੀਕੇ ਨਾਲ।
ਹੋਰ ਕਿਤੇ ਨਾਲ ਹੋਣ ਨਾ ਇਹ।
ਹਾਏ, ਵਧੀਆ ਗੇਮਾਂ ਖੇਡਣੀਆਂ ਚਾਹੀਦੀਆਂ ਹਨਾ।
ਪਾਪਾ ਕੀਤਾ।
ਹਾਂਜੀ।
ਨਾਲੇ ਤਾਂ ਇੰਜੋਏ, ਨਾਲੇ ਇੱਕ ਹਿਸਾਬ ਨਾਲ ਐਕਸਰਸਾਈਜ਼ ਆ।
ਹੁਣ ਦੱਸੋ ਕੌਣ ਜਿੱਤ ਗਿਆ? ਅਸੀਂ ਜਿੱਤੇ ਆ ਨਾ?
ਯੈਸ,
ਇਸ ਵਾਰੀ ਸਹੀ ਤਰੀਕੇ ਨਾਲ ਜਿੱਤਿਆ।
ਅਸੀਂ ਜਿੱਤੇ ਆ,
ਟੀਮ ਵਿਨਰ ਸਾਡੀ।
ਸਾਡੀ ਟੀਮ ਵਿਨਰ ਆ।
ਜ਼ੂ ਵਿਕਟਰੀ, ਵਿਕਟਰੀ
3 3 ਕਰਨਾ ਹੁੰਦਾ ਵਿਕਟਰੀ।
ਨਹੀਂ, this is victory. 3 time ਜਿੱਤੇ ਅਸੀਂ।
3 times.
3 ਟਾਈਮ ਜਿੱਤੇ ਆ ਤੇ 3 ਅਸੀਂ ਵੂਮੈਨ।
ਸਾਨੂੰ ਲੱਗਦਾ ਸੀ ਅਸੀਂ ਕਮਜ਼ੋਰ ਆ, ਪਰ ਨਹੀਂ, ਅਸੀਂ ਕਮਜ਼ੋਰ ਨਹੀਂ ਗੇ।
ਜਿੱਤ ਗਏ ਅਸੀਂ। ਹਾਂਜੀ, ਓਕੇ ਜੀ, ਹੁਣ ਅਸੀਂ ਬਲੌਗ the and ਕਰਨ ਲੱਗੇ ਆ। ਅੱਜ ਆਪਾਂ ਪੂਰੀ ਫੁੱਲ ਮਸਤੀ ਕੀਤੀ ਸਾਰਿਆਂ ਨੇ ਮਿਲ ਕੇ। ਤੇ ਇੱਧਰ ਰਮਨ, ਕੱਲ੍ਹ ਨੂੰ ਅਸੀਂ ਜਾਣਾ ਵਾ ਨਗਰ ਕੀਰਤਨ ਤੇ ਅਪਰੀਲੀਆ ਵਾਲੇ ਤੇ, ਕਿਉਂਕਿ ਲਵੀਨੀਓ ਵਾਲੇ ਤੇ ਤੋਂ ਆ ਨਹੀਂ ਹੋਇਆ ਸੀਗਾ, ਛੁੱਟੀਆਂ ਜਲਦੀ ਖਤਮ ਹੋ ਗਈਆਂ ਸੀ। ਤੇ ਇਸ ਕਰਕੇ ਅਪਰੀਲੀਆ ਵਾਲਾ ਨਗਰ ਕੀਰਤਨ ਆਪਣਾ, ਉਹਦਾ ਵੀ ਬਲੌਗ ਆਊਗਾ ਤੇ ਜ਼ਰੂਰ ਦੇਖਿਓ ਤੁਸੀਂ। ਰਮਨ ਕੱਲ੍ਹ ਦੀ ਤਿਆਰੀ ਕਰ ਰਹੀ ਆ, ਕੱਪੜੇ ਪ੍ਰੈਸ ਕਰਦੀ ਇੱਧਰ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਤੇ ਰਮਨ ਨੇ ਕੱਲ੍ਹ ਨੂੰ ਆਹ ਵਾਲੀ ਡਰੈਸ ਪਾਉਣੀ ਆ ਤੇ ਮੈਂ ਆਹ ਵਾਲੀ ਪਾਉਣੀ ਆ। ਹਾਂਜੀ, ਓਕੇ ਜੀ, ਆਪਾਂ ਮਿਲਾਂਗੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। Thank you ਤੁਹਾਡਾ ਸਾਰਿਆਂ ਦਾ ਸਾਡਾ ਵਲੌਗ ਦੇਖਣ ਵਾਸਤੇ ਐਂਡ ਸਾਨੂੰ ਸਪੋਰਟ ਕਰਨ ਵਾਸਤੇ।
ਹਾਂਜੀ। ਹਾਂਜੀ।
ਤੇ ਤੁਸੀਂ ਸਾਡੇ ਬਹੁਤ ਜਲਦੀ ਜਲਦੀ 1K ਕਰਵਾਤੇ। Thank you so ਮੱਚ, ਦਿਲੋਂ ਧੰਨਵਾਦ। ਕੀ ਕਹੋਗੇ ਤੁਸੀਂ?
ਹਾਂਜੀ। ਬਸ ਤੁਹਾਡਾ ਇਦਾਂ ਹੀ ਸਾਡੇ ਬਲੌਗ ਨੂੰ ਇੰਜੋਏ ਕਰਦੇ ਰਹੋ ਤੇ ਸਾਨੂੰ ਸਪੋਰਟ ਕਰਦੇ ਰਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਹਾਂਜੀ, ਤੇ ਜੇ ਤੁਹਾਨੂੰ ਸਾਡੇ 'ਚ ਕੋਈ ਵੀ ਮਿਸਟੇਕ ਜਾਂ ਕੁਛ ਵੀ ਲੱਗਦਾ ਹੁੰਦਾ, ਤੁਸੀਂ ਸਾਨੂੰ ਐਡਵਾਈਸ ਦੇ ਸਕਦੇ ਹੋ ਨਾ। ਤੁਹਾਡੀ ਸਪੋਰਟ ਨਾਲ ਹੀ ਆਪਾਂ ਅੱਗੇ ਵਧਾਂਗੇ, ਤੁਹਾਡੀ ਸਲਾਹ ਨਾਲ। ਓਕੇ ਜੀ, thank you, ਚਾਓ, ਅਰੀਵਦੇਰਚੀ, ਚਾਓ।
ਬਾਏ, ਚਾਓ ਚਾਓ।